Khuaspur T V ਦੇਖ ਰਹੇ ਤਮਾਮ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਕੀਰ ਬਾਦਸ਼ਾਹ ਰੋਜ਼ਾ ਸ਼ਰੀਫ ਧੰਨ ਧੰਨ baba sheikh farid ਜੀ ਦਾ ਸਾਲਾਨਾ ਜੋੜ ਮੇਲਾ ਹਰੀਪੁਰ ਰੋਡ ਪਿੰਡ ਕੰਦੋਲਾ ਆਦਮਪੁਰ ਵਿਖੇ ਮੁੱਖ ਸੇਵਾਦਾਰ ਬਾਬਾ ਰਵੀਪਾਲ ਦੀ ਦੇਖ ਰੇਖ ਹੇਠ ਸਮੂਹ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਅਤੇ ਐਨ ਆਰ I ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ਼ੇਖ ਬਾਬਾ ਫਰੀਦ ਜੀ ਦੇ ਪਾਵਨ ਸਥਾਨ ਤੇ ਇਲਾਕੇ ਭਰ ਚੋਂ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜੀਆਂ ਅਤੇ ਮੱਥਾ ਟੇਕ ਕੇ ਮੇਲੇ ਦਾ ਆਨੰਦ ਮਾਣਿਆ। ਮੇਲੇ ਵਿੱਚ ਮੌਜੂਦ ਪੰਜਾਬ ਦੇ ਮਸ਼ਹੂਰ ਗਾਇਕ ਜਾਸਿਰ ਹੁਸੈਨ, ਦਲਵਿੰਦਰ ਦਿਆਲਪੁਰੀ ਅਤੇ ਸਰਬਜੀਤ ਫੁੱਲ ਨੇ ਹਾਜ਼ਰੀ ਲਗਵਾਈ ਅਤੇ ਆਪਣੇ ਗੀਤਾਂ ਰਾਹੀਂ ਲੋਕਾਂ ਦਾ ਖੂਬ ਮਨੋਰੰਜਨ ਕੀਤਾ।
Khuaspur T V subscribe ਕਰੋ ਔਰ ਚੈਨਲ ਨੂੰ ਸ਼ੇਅਰ ਕਰੋ। ਸੰਗਤਾਂ ਵੱਲੋਂ ਫੇਰ ਇੱਕ ਹੋਰ ਲਾਈਨ ਬਾਬਾ ਜੀ ਦੇ ਚਰਨਾਂ ਵਿੱਚ। ਤਾਰਾ ਅੰਬਰਾਂ ਤੇ ਕੋਈ ਕੋਈ ਆ, ਤਾਰਾ ਅੰਬਰਾਂ ਤੇ ਕੋਈ ਕੋਈ ਆ,
ਉਹ ਤਾਰਾ ਅੰਬਰਾਂ ਤੇ ਕੋਈ ਕੋਈ ਆ, ਤਾਰਾ ਅੰਬਰਾਂ ਤੇ ਕੋਈ ਕੋਈ ਆ।
ਸਾਡੇ ਫਿਰੇ ਹੰਝੂ ਪੂੰਝਦਾ,
ਉਹ ਸਾਡੇ ਫਿਰੇ ਹੰਝੂ ਪੂੰਝਦਾ, ਅੱਖ ਤੇਰੀ ਵੀ ਤਾਂ ਰੋਈ ਹੋਈ ਆ,
ਅੱਖ ਤੇਰੀ ਵੀ ਤਾਂ ਰੋਈ ਹੋਈ ਆ,
ਓਏ ਅੱਖ ਤੇਰੀ ਵੀ ਤਾਂ ਰੋਈ ਹੋਈ ਆ, ਅੱਖ ਤੇਰੀ ਵੀ ਤਾਂ ਰੋਈ ਹੋਈ ਆ।
ਤੇਰੀ ਰੰਗਲੀ ਚਰਖੀ
ਫਿਰਦੀ ਬਾਲ ਵੇ ਟੁੱਟੀ,
ਬੇਦਲ ਵੱਡ ਰੁੱਖਾਂ,
ਉਹ ਸਾਡੀ ਕਿਸਮਤ ਫੁੱਟੀ ਹੋਏ,
ਬੇਦਲ ਵੱਡ ਰੁੱਖਾਂ,
ਉਹ ਸਾਡੀ ਕਿਸਮਤ ਫੁੱਟੀ।
ਤਾਨੇ ਮਾਰਨ ਸਖੀਆਂ ਵੇ, ਤੇਰਾ ਨਾਂ ਲੈ ਖੇੜੇ, ਤਾਨੇ ਮਾਰਨ ਸਖੀਆਂ
ਵੇ, ਤੇਰਾ ਨਾਂ ਲੈ ਖੇੜੇ।
ਕਿਤੇ ਮਾਰ ਰਾਂਝਣਾ,
ਤੂੰ ਰੰਗ ਪੁਰ ਗੇੜੇ,
ਕਿਤੇ ਮਾਰ ਰਾਂਝਣਾ,
ਤੂੰ ਰੰਗ ਪੁਰ ਗੇੜੇ,
ਕਿਤੇ ਮਾਰ ਰਾਂਝਣਾ,
ਉਹ ਤੂੰ ਰੰਗ ਪੁਰ ਗੇੜੇ,
ਕਿਤੇ ਮਾਰ ਰਾਂਝਣਾ,
ਤੂੰ ਰੰਗ ਪੁਰ ਗੇੜੇ।
ਸਾਡੀ ਸਾਈਆਂ ਨਾਲ ਫੋਟੋ, ਮੰਨਿਆ ਤੂੰ ਫੋਟੋਆਂ ਸਮਾਈਲ ਨਾਲ ਖਿੱਚਦਾ, ਸਾਡੇ ਸਾਈਆਂ ਦੀ ਵੀ ਸਮਾਈਲ ਬੜੀ ਰਿਚ ਮੁੰਡਿਆ ਵੇ, ਸਾਡੀ ਨੱਚਦੀ ਦੀ ਫੋਟੋ। ਓਏ ਅਸੀਂ ਜੰਮੂ ਵਾਲੀਆਂ ਸ਼ਕੀਨ ਦੀਆਂ ਮਾਲ ਨਵਾ ਪਾਵੇ, ਨਵਾ ਪਾਵੇ, ਘੜੀਆਂ ਚਾਰ ਨਾ ਜਾਂਦੀਆਂ ਕੱਟੀਆਂ ਵੇ, ਤੇ ਨਵੇਂ ਵਿਆਹ ਦਾ ਦੋ ਦਿਨ ਸ਼ੌਂਕ ਹੁੰਦਾ, ਸ਼ੌਂਕ ਹੁੰਦਾ, ਮਗਰੋਂ ਘੂਰੀਆਂ ਜਾਂਦੀਆਂ ਵੱਟੀਆਂ ਵੇ। ਉਹ ਪਰ ਮੈਂ ਸਦਕੇ ਸਦਕੇ ਆਪਣੇ ਸਾਈਆਂ ਤੋਂ, ਜਿਨ੍ਹਾਂ ਸਾਡੀਆਂ ਸ਼ਰਮਾਂ ਰੱਖੀਆਂ। ਤਾਂ ਵੀ ਤੁਹਾਡਾ ਕੁੜਤਾ ਰੰਗਿਓਂ ਬਗੈਰ ਰਹਿ ਜਾਏ ਤਾਂ ਫਾਇਦਾ ਕੀ ਹੈ? ਤਾੜੀ ਲਾ ਕੇ ਇੱਕ ਵਾਰੀ। ਰੰਗਾਂ ਦਾ ਲੱਲਾੜੀ ਏ ਤੂੰ, ਦੁਨੀਆ ਨੂੰ ਰੰਗਦਾ, ਸੋਹਣਿਆ ਵੇ ਆਸ਼ਿਕਾਂ ਦਾ ਮੇਚਾ ਲੈ ਜਾ ਵੰਗਦਾ। ਸੋਹਣਿਆ ਵੇ ਆਸ਼ਿਕਾਂ ਦਾ ਮੇਚਾ ਲੈ ਜਾ ਵੰਗਦਾ। ਸਾਡਾ ਹੋ ਜਾ ਸਾਨੂੰ ਆਪਣਾ ਬਣਾ ਲੈ, ਸਾਡਾ ਹੋ ਜਾ ਸਾਨੂੰ ਆਪਣਾ ਬਣਾ ਲੈ। ਨੀ ਮੈਂ ਤੇਰੀ ਕਠਪੁਤਲੀ, ਨੀ ਮੈਂ ਤੇਰੀ ਕਠਪੁਤਲੀ, ਓ ਜਿਵੇਂ ਮਰਜ਼ੀ ਨਾਚ ਨਚਾ ਲੈ। ਮੈਂ ਤੇਰੀ, ਓ ਜਿਵੇਂ ਮਰਜ਼ੀ ਨਾਚ ਨਚਾ ਲੈ, ਮੈਂ ਤੇਰੀ ਕਠਪੁਤਲੀ, ਜਿਵੇਂ ਮਰਜ਼ੀ ਨਾਚ ਨਚਾ ਲੈ। ਵੇ ਤੈਨੂੰ ਰੁੱਸੇ ਨੂੰ।
ਅੰਤ ਵਿੱਚ ਮੁੱਖ ਸੇਵਾਦਾਰ ਬਾਬਾ ਰਵੀਪਾਲ ਜੀ ਨੇ ਸਮੂਹ ਸੰਗਤਾਂ ਨੂੰ ਮੇਲੇ ਦੀ ਵਧਾਈ ਦਿੱਤੀ ਅਤੇ ਆਏ ਹੋਏ ਕਲਾਕਾਰਾਂ, ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਅਤੇ ਸਿਰੋਪਾਉ ਦੇ ਕੇ ਵੀ ਸਨਮਾਨਿਤ ਕੀਤਾ। ਪ੍ਰੋਗਰਾਮ ਦੌਰਾਨ ਗੁਰੂ ਕੇ ਲੰਗਰ ਅਤੇ ਚਾਹ ਪਕੌੜੇ ਅਤੁੱਟ ਵਰਤਦੇ ਰਹੇ। ਆਓ ਦਿਖਾਉਂਦੇ ਹਾਂ ਇਸ ਮੇਲੇ ਦੀਆਂ ਕੁਝ ਯਾਦਗਾਰੀ ਤਸਵੀਰਾਂ। ਤੁਸੀਂ ਬਣੇ ਰਹੋ khuaspur tv ਦੇ ਨਾਲ।
ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਮਹਾਰਾਜ ਜੀ, ਅੱਜ ਸ਼ੇਖ ਫਰੀਦ ਸਾਹਿਬ ਜੀ ਦੇ ਪਵਿੱਤਰ ਸਥਾਨਾਂ ਦੇ ਉੱਪਰ ਅੱਜ ਜੋੜ ਮੇਲਾ ਕਰਵਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਸਾਡਾ ਸਾਲਾਨਾ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੇ ਅੱਜ ਗਾਉਣ ਵਜਾਉਣ ਵਾਲਾ ਕੰਮ ਕਰਦੇ ਹਾਂ। ਅਠਾਈ ਮਾਰਚ ਨੂੰ ਇਸ ਤੇ ਛਿੰਝ ਦੰਗਲ ਹੁੰਦਾ। baba farid ਜੀ ਜਦੋਂ ਕਹਿੰਦੇ ਚਿੜੀਓ ਉੜ ਜਾਓ, ਚਿੜੀਓ ਮਰ ਜਾਓ, ਉਸ ਵੇਲੇ ਇੱਥੇ ਆਣ ਕੇ ਦਰਬਾਰ ਦੇ ਵਿੱਚ ਬੈਠੇ ਸੀ। ਸਾਢੇ ਤੇਰਾਂ ਸਾਲ ਇੱਥੇ ਭਗਤੀ ਕਰਕੇ ਇੱਥੋਂ ਬਾਅਦ ਦੇ ਵਿੱਚ ਫਰੀਦਕੋਟ ਗਏ ਆ। ਉਹਨਾਂ ਦੀ ਯਾਦ ਵਿੱਚ ਅਸੀਂ ਦੋ ਪ੍ਰੋਗਰਾਮ ਕਰਦੇ ਹਾਂ ਸਾਲ ਦੇ ਵਿੱਚ, ਜਿਹੜਾ ਅਠਾਈ ਮਾਰਚ ਨੂੰ ਹੁੰਦਾ ਛਿੰਝ ਮੇਲਾ ਅਤੇ ਸਤੰਬਰ ਦੇ ਮਹੀਨੇ ਦੇ ਵਿੱਚ ਹੁੰਦਾ ਆ ਦੂਜਾ ਪ੍ਰੋਗਰਾਮ।
ਜੀ, ਕਿੰਨੇ ਚਿਰ ਤੋਂ ਮਹਾਰਾਜ ਜੀ ਇਹ ਜਿਹੜਾ ਪ੍ਰੋਗਰਾਮ ਜਿਹੜਾ ਹੈ ਇੱਥੇ ਸਥਾਨਾਂ ਦੇ ਉੱਪਰ ਕਰਵਾਇਆ ਜਾ ਰਿਹਾ ਜੀ?
ਇਹ ਜਿਹੜਾ ਸਥਾਨ ਹੈ ਸਤਾਰਾਂ ਸਤਾਰਾਂ ਦੇ ਵਿੱਚ ਤਿਆਰ ਹੋਇਆ ਸੀ ਜੀ।
ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਫਿਰ ਅਠਾਰਾਂ ਤੋਂ ਬਾਅਦ ਦੇ ਵਿੱਚ ਇੱਥੇ ਪ੍ਰੋਗਰਾਮ ਸ਼ੁਰੂ ਕੀਤਾ ਸੀ ਤਾਂ ਲਗਾਤਾਰ ਚੱਲਦਾ ਆਉਂਦਾ ਸੰਗਤ ਦੇ ਸਹਿਯੋਗ ਨਾਲ, ਹਰੀਪੁਰ, ਕੰਦੋਲਾ, ਚੋਮੋ ਤਿੰਨਾਂ ਪਿੰਡਾਂ ਦੇ ਸਹਿਯੋਗ ਨਾਲ, ਬਾਕੀ ਸੰਗਤ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇੱਥੇ ਕੰਮ ਚੱਲਦਾ ਜੀ।
ਜੀ। ਅੱਜ ਜਿਹੜਾ ਹਮਾਰੇ ਸੱਭਿਆਚਾਰਕ ਪ੍ਰੋਗਰਾਮ ਹੈ ਜਿਹੜਾ ਉਲੀਕਿਆ ਗਿਆ ਹੈ ਜੀ, ਉਹਦੇ ਵਿੱਚ ਕਿਹੜੇ ਕਿਹੜੇ ਕਲਾਕਾਰਾਂ ਨੇ ਸ਼ਿਰਕਤ ਕੀਤੀ ਹੈ ਜੀ?
ਉਹਦੇ ਵਿੱਚ ਜਾਸਰ ਹੁਸੈਨ ਸੀ ਦਲਵਿੰਦਰ ਦਿਆਲਪੁਰੀ ਸੀ ਅਤੇ ਦੋ ਚਾਰ ਹੋਰ ਪ੍ਰੋਗਰਾਮ ਸੀਗੇ, ਉਹਨਾਂ ਦੇ ਹੁਣ ਮੈਨੂੰ ਨਾਂ ਨਹੀਂ ਪਤਾ।
ਜੀ, ਜੀ,
ਤਾਂ ਸੱਭਿਆਚਾਰ ਪ੍ਰੋਗਰਾਮ ਕੀਤਾ, ਮਾਲਕ ਦੀ ਮਿਹਰ ਦੇ ਨਾਲ ਬਹੁਤ ਵਧੀਆ ਰਿਹਾ। ਬਾਕੀ ਸੰਗਤ ਦੱਸਦੀ ਹੁੰਦੀ ਆ ਵਧੀਆ ਰਿਹਾ, ਘਟੀਆ ਰਿਹਾ, ਆਪਣੇ ਵੱਲੋਂ ਸਾਰੇ ਵਧੀਆ ਹੀ ਕਰਦੇ ਆ ਜੀ।
ਮਹਾਰਾਜ ਜੀ, ਜਿਹੜਾ ਹੁਣ ਕੁਸ਼ਤੀ ਮੁਕਾਬਲਾ ਹੋਣ ਜਾ ਰਿਹਾ, ਛਿੰਝ ਮੇਲਾ ਹੋਣ ਜਾ ਰਿਹਾ ਜੀ, ਕਦੋਂ ਮਤਲਬ ਕਰਵਾਇਆ?
ਅਠਾਈ ਮਾਰਚ ਨੂੰ।
ਅੱਛਾ ਜੀ।
ਉਹ ਸਾਲ ਅਸੀਂ ਦਿਨ ਬੰਨ੍ਹਿਆ ਆ ਪੂਰਾ ਅਠਾਈ ਮਾਰਚ ਦਾ।
ਅੱਛਾ ਜੀ।
ਉਹ ਸਾਲ ਬਾਅਦ ਦੰਗਲ ਕਰਾਉਂਦੇ ਆ ਪੂਰੇ ਤਕੜੇ ਤਕੜੇ ਪਹਿਲਵਾਨ ਆਉਂਦੇ ਆ ਉੱਥੇ, ਠੀਕ ਹੈ ਨਾ ਜੀ।
ਜੀ।
ਤਾਂ ਐਤਕੀ ਜੋ ਮਾਲਕ ਦੀ ਰਜ਼ਾ ਹੋਊਗੀ ਉਹਦੇ ਨਾਲ ਇੰਟਰਨੈਸ਼ਨਲ ਪ੍ਰੋਗਰਾਮ ਕਰਾਵਾਂਗੇ।
ਜੀ, ਬਹੁਤ ਬਹੁਤ ਵਧਾਈ ਜੀ ਤੁਹਾਨੂੰ ਮੇਲੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਤੁਸੀਂ ਸਾਡੇ ਇਸ ਪ੍ਰੋਗਰਾਮ 'ਤੇ ਸ਼ਿਰਕਤ ਕੀਤੀ ਆ, ਠੀਕ ਹੈ ਜੀ, ਨਿਮਾਣਿਆਂ ਨੂੰ ਮਾਣ ਦਿੱਤਾ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।